ਲੈ ਖਾ।
ਲੰਬੂਰ ਆ।
ਕੀ ਆ ਤੂੰ?
ਕੋਈ ਤਾਂ ਨੀਵੀਂ ਦਾ ਨੀਵੀਂ ਪਾਈ ਜਾਂਦੀ ਨੀ।
ਤੂੰ ਦੱਸ ਕੀ ਆ?
ਲੰਬੂਰ। ਚੱਲ ਰਾਵਣ ਨੂੰ ਨੀ ਨਾਮ ਸੜੇ ਚੱਲਦੇ। ਅੱਜ ਦੇ ਅਸੀਂ ਰਾਜੇ ਆ, ਕੱਲ੍ਹ ਦਾ ਸਾਡਾ ਕੋਈ ਪਤਾ ਨਹੀਂ। ਇੱਕ ਵਾਰੀ ਹੋਰ।
ਲੰਗੂਰ। ਲੰਗੂਰ ਕਿ ਲੰਬੂਰ? ਲਓ ਜੀ, ਪੰਜਾਬ ਦੀ ਸਵੇਰ ਹੋ ਗਈ ਹੈ। ਸਵੇਰ ਦੇ ਮਸਾਂ 7 ਵੱਜ ਚੁੱਕੇ ਆ। ਦੇਖੋ ਪੰਜਾਬ ਦੀ ਸਵੇਰ। ਇਹੋ ਜਿਹਾ ਵਾਤਾਵਰਨ ਇਕੱਲਾ ਪੰਜਾਬ 'ਚ ਹੀ ਮਿਲ ਸਕਦਾ, ਹੋਰ ਕਿਤੇ ਨਹੀਂ। ਇੱਧਰ ਪੰਜਾਬੀਆਂ ਦੀ ਗੋਲਡ ਖੜਾ, ਤਿਆਰੀ ਹੈ ਬਸ। ਰੱਬ ਨੇ ਫੇਰ ਠੰਡ ਕਰਤੀ ਦੁਬਾਰਾ ਤੋਂ। ਲੋਕਾਂ ਨੂੰ ਫੇਰ ਕੋਟ ਕੋਟੀਆਂ ਪਵਾਤੇ ਆ। ਆਹ ਚੜ੍ਹਦੇ ਸੂਰਜ ਦੀ ਲਾਲੀ।
ਲੰਬੂਰ ਚੜ੍ਹੇ ਹੋਏ ਆ।
ਕੀ ਚੜ੍ਹਿਆ ਵਾ? ਲੰਗੂਰ। ਲੰਗੂਰ ਕਿ ਲੰਬੂਰ? ਲੈ ਖਾ। ਖਾ ਲਾ, ਖਾ ਲਾ, ਛੱਡ ਦੇਂਗਾ। ਹਾਂ, ਬੋਲ।
ਆ ਤੂਤੀਆਂ ਖਾ ਲਈਆਂ ਨਾ।
ਆਪੇ ਕਿਵੇਂ ਤੋੜ ਦੇਂਗਾ ਤੂੰ?
ਐਂ ਤੋੜ ਦੂੰਗਾ।
ਕਿਵੇਂ?
ਲੰਬੂਰ ਆ।
ਕੀ ਆ ਤੂੰ?
ਕੋਈ ਤਾਂ ਨੀਵੀਂ ਦਾ ਨੀਵੀਂ ਪਾਈ ਜਾਂਦੀ ਨੀ।
ਤੂੰ ਦੱਸ ਕੀ ਆ?
ਲੰਬੂਰ।
ਲੰਬੂਰ? वो क्या होता है?
ਤੇਰਾ ਚੰਬੂਰ।
हाँ।
ਚੰਬੂਰ।
ਨਹੀਂ ਥੋੜਾ।
ਚੱਕ।
ਹੰਬਾ ਕਿਆ ਫੜਾ?
ਬਹਿ ਜਾ।
ਫੜਾ ਦੇ। ਹਾਈ ਗਾਇਸ, ਅੱਜ ਅਸੀਂ ਦੂਜੇ ਤੋੜ ਤੇ ਲਿਆਏ ਹਾਂ ਇਹ ਤੋਂ ਤੇ ਬੰਬੇ ਸ਼ੋਰੂਮ ਤੋਂ ਅਸੀਂ ਵਾਹਵਾ ਕਿਲੋਮੀਟਰ ਗਏ ਸੀ ਤੇ ਉੱਥੇ ਵੀ ਤੂਤ ਲੱਦੇ ਹੋਏ ਆ। ਬੰਬੇ ਸ਼ੋਰੂਮ ਤੋਂ ਵੀ ਅਸੀਂ ਦੂਰ ਗਏ ਸੀ, ਉੱਥੇ ਵੀ ਬਾਹਲੇ ਉਹ ਲੱਦੇ ਹੋਏ ਆ ਤੂਤ, ਦੇਖ ਹੀ ਸਕਦੇ ਹੋ ਤੁਸੀਂ। ਥਾਈ ਆ ਵੇਖ, ਇੱਧਰਲੇ ਪਾਸੇ ਬਾਹਲੇ ਆ ਤੇ ਇੱਧਰਲੇ ਪਾਸੇ ਵੀ ਬਾਹਲੇ ਆ। ਤੇ ਨਾਲੇ ਅੱਜ ਅਸੀਂ ਉਹ ਵੀ ਡਰਾਉਂਦੇ ਟਾਲ। ਅੱਜ ਸਾਨੂੰ ਛੁੱਟੀ ਆ, ਤਿੰਨ ਛੁੱਟੀਆਂ, ਤੇ ਮੈਂ ਫਿਰ ਰੋਜ਼ ਪੜ੍ਹਦਾ। ਉਹ ਸਕੂਲ ਉੱਥੇ ਹੀ ਆ, ਦਿਸੀ ਜਾਂਦਾ ਸਾਨੂੰ ਵੀ। ਜਿੱਥੇ ਲੈਟ ਪੜ੍ਹਾਉਂਦੇ ਹੁੰਦੇ ਆਪਣੇ ਆਪ ਹੀ ਮਸ਼ੀਨ ਸੀ ਉੱਥੇ। ਤੇ ਉੱਥੇ ਸਕੂਲ ਹਜੇ ਬਹੁਤ ਬਣਾਉਣਾ ਪਿਆ ਪਿਆ ਤੇ ਨਿਰਲੋ ਵਾਲਾ ਵੀ ਤਿਆਰੀ ਉੱਥੇ ਉਹਨਾਂ ਦੀ ਪੜ੍ਹਾਈ ਆ। ਤੁਸੀਂ ਪਹਿਲੇ ਵਲੌਗ 'ਚ ਦੇਖਿਆ ਹੀ ਹੋਊਗਾ, ਅਸੀਂ ਦੂਜੇ ਰੋਡ ਤੇ ਲਿਆਏ ਸੀ। ਹੁਣ ਤੁਸੀਂ ਬੁੱਝਣਾ ਹੱਥ ਆੜੇ ਤੇ ਦੂਜੇ ਪਾਸੇ ਤੇ ਨਾਲੇ ਅਸੀਂ ਗਾਣਾ ਸੁਣਾਉਣ ਚੱਲੇ ਆ। ਇੱਥੇ ਆਈਸਕ੍ਰੀਮ ਵਾਲਾ ਵੀ ਖੜਾ।
ਗਾਣਾ ਗਾਣਾ ਸੁਣਾ।
ਹਾਂਜੀ। ਹਾਂਜੀ, ਆਈਸਕ੍ਰੀਮ ਵਾਲਾ।
ਗਾਣਾ ਸੁਣਾ।
ਪਰ ਆਈਸਕ੍ਰੀਮ
ਪਹਿਲਾਂ ਗਾਣਾ ਸੁਣਾ।
ਨੀ ਨਾਮ ਸੜੇ ਡਲ ਰਾਵਣ ਨੂੰ ਨੀ ਨਾਮ ਸੜੇ ਚੱਲਦੇ।
ਦੁਬਾਰਾ ਸੁਣਾ।
ਅੱਜ ਦੇ ਅਸੀਂ ਰਾਜੇ ਆ, ਕੱਲ੍ਹ ਦਾ ਸਾਡਾ ਕੋਈ ਪਤਾ ਨਹੀਂ। ਇੱਕ ਵਾਰੀ ਹੋਰ।
ਆ ਦੇ, ਵਾਪਸ ਆ ਗਏ ਘਰੇ, ਘਰਾਂ ਨੂੰ ਆਏ।
ਹਾਈ ਗਾਇਸ, ਅਸੀਂ ਵਾਪਸ ਆ ਰਹੇ ਘਰੇ ਤੇ ਅਸੀਂ ਤੁਹਾਨੂੰ ਦਿਖਾਈ ਜਾਂਦੇ ਆ। ਤੇ ਆਹ ਤਾਰ ਖੜੀ ਸੀ, ਇਹਨਾਂ ਦੇ ਵਿਆਹ ਹੋ ਹਟਿਆ ਸੀ, ਜਿਹਨੇ ਆ ਤਾਰ ਉਹਨੇ ਖੜੀ ਸੀ ਧਰ ਕੇ ਉਹ ਨਾ।
ਬੋਲ।
ਅਸੀਂ ਘਰ ਆਈ ਜਾਂਦੇ ਸੀ ਤੇ ਉਦੋਂ ਫਿਰ ਸਾਨੂੰ ਅਰਸ਼ ਦੇ ਦੋਸਤ ਟੱਕਰੇ ਤੇ ਉਹਦੇ ਨਾਲ ਅਸੀਂ ਗੱਲਾਂ ਮਾਰਨ ਲੱਗਦੇ ਸੀ ਤੇ ਨਾਲੇ
ਕੀ ਬੋਲਿਆ ਕਰ।
ਅਸੀਂ ਨਾਲੇ ਉਹਨਾਂ ਨਾਲ ਗੱਲਾਂ ਮਾਰਨ ਲੱਗਦੇ ਸੀ ਤੇ ਨਾਲੇ ਮੱਲਣ ਤੋਂ ਇੱਕ ਅਸੀਂ ਮੱਝ ਵੀ। ਆਹ ਸਾਡਾ ਖੂਹ ਆ ਤੇ ਇੱਥੇ ਸਾਡੇ ਉਹ ਬਹਿੰਦੇ ਹੁੰਦੇ ਸੀ, ਇੱਥੇ ਸਾਡੇ ਉਹ ਬਹਿੰਦੇ ਹੁੰਦੇ ਸੀ ਬਾਪੂ, ਪੜਦਾਦੇ, ਪੜਦਾਦੇ, ਪੜਦਾਦੇ ਬਾਪੂ।
ਹੈਲੋ, ਮੈਚ ਸ਼ੁਰੂ ਕਰਾਵਾਂਗੇ ਜਲਦੀ। ਕੇਰਾਂ ਪਤਲਾ ਪਤਲਾ ਪਾਣੀ ਮਾਰ ਦੇ ਬਈ।
ਵੀ ਮਾਨ ਸਨਮਾਨ ਹੈ, ਕਾਲਜ ਤੱਕ ਵੀ ਪੁੱਜਦਾ ਕਰਦੀ ਸਾਡੇ ਨਿਰਮਲ ਸਿੰਘ ਜੀ ਰਾਣਾ ਸਰਪੰਚ, ਉਹਨਾਂ ਦੇ ਵੱਲੋਂ ਪੁੱਜਦਾ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ।
ਟੀਮ ਲਈ 100 ਰੁਪਿਆ।
ਭਾਈ, ਦੋਨੋਂ ਟੀਮਾਂ ਦੇ ਪਲੇਅਰ ਆ ਜਾਣ ਯਾਰ, ਇੱਧਰ ਆਓ, ਬਾਹਰ ਆਓ ਪਹਿਲਾਂ ਯਾਰ, ਬਾਹਰ ਆਓ ਭਰਾ ਬਣ ਕੇ ਬਾਹਰ ਆਓ, ਆ ਜਾਓ। ਬਾਈ ਜੀ, ਜਿਹਦੀ ਡਿਊਟੀ ਨਹੀਂ, ਗਰਾਊਂਡ ਬਾਹਰ ਆ ਜਾ, ਜਿਹਦੀ ਡਿਊਟੀ ਨਹੀਂ। 21 ਨੰਬਰ ਜਿਹੜੇ ਬਹੁਤ ਬਹੁਤ ਧੰਨਵਾਦ ਕਰਦੇ ਆ। ਲੜਕੀਆਂ ਦੀਆਂ ਟੀਮਾਂ ਦਾ ਜਿਹੜਾ ਮੁਕਾਬਲਾ, ਉਹ ਖੇਡ ਗਰਾਊਂਡ ਦੇ ਵਿੱਚ ਸ਼ੁਰੂ ਹੋ ਚੁੱਕਿਆ। ਦਰਸ਼ਕ ਵੀਰੋ, ਬੇਨਤੀ ਹੈ, ਜਿਹਦੀ ਡਿਊਟੀ ਨਹੀਂ ਉਹ ਗਰਾਊਂਡ ਦੇ ਵਿੱਚੋਂ ਬਾਹਰ ਆ ਜਾਣ। ਜਿਹੜੇ ਵੀਰਾਂ ਦੀ ਡਿਊਟੀ ਨਹੀਂ ਗਰਾਊਂਡ ਦੇ ਵਿੱਚ, ਉਹ ਕਿਰਪਾ ਕਰਕੇ ਗਰਾਊਂਡ ਦੇ ਵਿੱਚੋਂ ਬਾਹਰ ਆ ਜਾਣ।
ਫਾਈਨਲ ਖੇਡਦੇ ਯਾਰ, ਪ੍ਰਾਈਜ਼ ਲੈ ਕੇ ਸਾਰੇ ਘਰੋਂ ਘਰੀ ਜਾਣ ਸਮੇਂ ਦੇ ਨਾਲ। ਆਓ ਫਰਾਜ ਦੀ ਟੀਮ ਫਾਈਨਲ।
ਬਾਈ ਜੀ, ਪਹਿਲਾਂ ਵੀ ਅਸੀਂ ਰੇਡ ਪਵਾ ਦਿਆਂਗੇ।
ਬੱਗੂ ਰਵਾਲਾ
2 ਮਿੰਟ ਦਿੱਤੇ ਆ ਯਾਰ, ਤੁਹਾਡੀ ਵਜ੍ਹਾ ਨਾਲ ਅੱਧੀ ਰਾਤ ਹੋਈ ਜਾਂਦੀ ਆ।
ਬੱਗੂ ਰਵਾਲਾ ਪਹੁੰਚ
ਬਾਈ ਜੀ, ਲਾਸਟ 2 ਮਿੰਟ ਦੇ ਟੀਮ ਨਾਲ ਅਸੀਂ ਰੇਡ ਪਾਉਣ ਲੱਗੇ ਆ।
ਫਰਾਜ ਦੀ ਟੀਮ ਆਓ ਜੀ ਜਲਦੀ ਨਾਲ ਫਰਾਜ।
ਅਸੀਂ ਪੁਆਇੰਟਾਂ ਦੇ ਆਧਾਰ ਤੇ।
ਇਹ ਯਾਰ ਮੈਨੂੰ ਪਤਾ ਸੀ।